ਸਾਡੇ ਪੰਜਾਬ ਦੇ ਵਿੱਚ ਕੀ ਹੋ ਰਿਹਾ ਕਿ ਜਿਹੜੇ ਨਾਲ ਵਾਲੇ ਸੂਬੇ ਆ, ਰਾਜਸਥਾਨ, ਹਰਿਆਣਾ, ਹਿਮਾਚਲ, ਜਦੋਂ ਵੀ ਕੋਈ ਸਰਕਾਰੀ ਭਰਤੀ ਨਿਕਲਦੀ ਆ, ਬਹੁਤ ਸਾਰੇ ਲੋਕ ਵੱਡੀ ਪੱਧਰ ਤੇ ਉਹ ਭਰਤੀ ਦੇ ਵਿੱਚ ਉਹ ਸੂਬਿਆਂ ਦੇ ਆ ਜਾਂਦੇ। ਸਾਡੇ ਨਾਲ ਲੱਗਦਾ ਹਰਿਆਣਾ, ਉੱਥੇ ਕਾਨੂੰਨ ਬਣਿਆ ਹੋਇਆ ਕਿ ਜਿਹੜੀਆਂ ਵੀ ਸਰਕਾਰੀ ਪੋਸਟਾਂ ਨਿਕਲਣਗੀਆਂ ਉਹਨਾਂ ਦੇ ਵਿੱਚ ਪਚਾਸੀ ਪਰਸੈਂਟ ਨੌਕਰੀਆਂ ਹਰਿਆਣਾ ਵਾਸੀਆਂ ਲਈ, ਪੰਦਰਾਂ ਪਰਸੈਂਟ ਅਦਰ ਸਟੇਟ ਲਈ। ਅਸੀਂ ਵੀ ਇਹ ਮੰਗ ਕਰਦੇ ਹਾਂ ਵੀ ਹਰਿਆਣੇ ਨੇ ਕਾਨੂੰਨ ਬਣਾਇਆ ਤੇ ਪੰਜਾਬ ਦੇ ਵਿੱਚ ਵੀ ਉਹ ਕਾਨੂੰਨ ਬਣਨਾ ਚਾਹੀਦਾ, ਤਾਂ ਜੋ ਸਾਡੇ ਪੰਜਾਬ ਦੇ ਵਿੱਚ ਰਹਿਣ ਵਾਲੇ ਨੌਜਵਾਨ ਮੁੰਡੇ ਕੁੜੀਆਂ ਨੂੰ ਉਸ ਕਾਨੂੰਨ ਦਾ ਲਾਹਾ ਮਿਲ ਸਕੇ। ਰਾਜਸਥਾਨ ਦੇ ਵਿੱਚ ਰਾਜਸਥਾਨੀ ਭਾਸ਼ਾ ਦੀ ਵੇਟੇਜ ਪੰਜਾਹ ਪਰਸੈਂਟ, ਮਹਾਰਾਸ਼ਟਰ ਦੇ ਵਿੱਚ ਮਰਾਠੀ ਦੀ ਵੇਟੇਜ ਤੀਹ ਪਰਸੈਂਟ ਹੈ, ਯੂਪੀ ਦੇ ਵਿੱਚ ਹਿੰਦੀ ਦੀ ਵੇਟੇਜ ਚੌਵੀ ਪਰਸੈਂਟ ਹੈ ਤੇ ਪੰਜਾਬ ਦੇ ਵਿੱਚ ਪੰਜਾਬੀ ਦੀ ਵੇਟੇਜ ਹੈ ਜਿਹੜੀ ਮਸਾਂ ਦਸ ਪਰਸੈਂਟ ਹੈ ਤੇ ਕਈ ਨੌਕਰੀਆਂ ਵਿੱਚ ਜ਼ੀਰੋ ਪਰਸੈਂਟ ਹੈ। ਪੰਜਾਬ ਦੇ ਵਿੱਚ ਉਹ ਅਦਰ ਸਟੇਟ ਨੇ ਜੌਬ ਕਰਨੀ ਆ ਤਾਂ ਮੰਨ ਲਓ ਉਹਨਾਂ ਨੇ ਸਕੂਲ ਦੇ ਵਿੱਚ ਪੜ੍ਹਾਉਣਾ, ਤਾਂ ਸਕੂਲ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਵਿਦਿਆਰਥੀਆਂ ਨੂੰ ਪੜ੍ਹਾਉਣਾ, ਤਾਂ ਜੇ ਉਹਨਾਂ ਨੂੰ ਪੰਜਾਬ ਦੀ ਭਾਸ਼ਾ ਹੀ ਨਹੀਂ ਆ ਰਹੀ, ਉਹ ਕਿਵੇਂ ਕਿਵੇਂ ਆਪਣੀ ਗੱਲ ਲੋਕਾਂ ਨੂੰ ਦੱਸ ਸਕਦੇ ਆ, ਵਧੀਆ ਤਰੀਕੇ ਨਾਲ ਸਮਝਾ ਸਕਦੇ ਆ? ਉਹ ਕਹਿੰਦੇ ਰੁਜ਼ਗਾਰ ਸਾਰਿਆਂ ਲਈ ਹੋਣਾ ਚਾਹੀਦਾ। ਫਿਰ ਕੱਲ੍ਹ ਨੂੰ ਤਾਂ ਇਹ ਮੰਗ ਵੀ ਆਊ ਕਿ ਪੰਜਾਬ ਦਾ ਪਾਣੀ ਵੀ ਸਾਰਿਆਂ ਲਈ ਹੋਣਾ ਚਾਹੀਦਾ। ਫਿਰ ਤੁਸੀਂ ਰਿਪੇਰੀਅਨ ਕਾਨੂੰਨ ਦੀ ਮੰਗ ਕਿਉਂ ਕਰਦੇ ਹੋ ਭਾਈ? ਹਰਿਆਣੇ ਨੂੰ ਵੀ ਪੀਣ ਲਈ ਪਾਣੀ ਚਾਹੀਦਾ, ਰਾਜਸਥਾਨ ਨੂੰ ਵੀ ਚਾਹੀਦਾ, ਹੋਰ ਸਟੇਟਾਂ ਨੂੰ ਵੀ ਚਾਹੀਦਾ, ਆਪਾਂ ਦੇ ਦਿੰਦੇ ਆ।
ਸਰਕਾਰ ਨੂੰ ਲਾਗੂ ਕਰਨ 'ਚ ਦਿੱਕਤ ਕੀ ਆਉਂਦੀ ਹੈ ਫਿਰ? ਸਰਕਾਰ ਲਾਗੂ ਕਿਉਂ ਨਹੀਂ ਕਰਦੀ?
ਚਾਹੇ ਆਪ ਆ ਜਾਂ ਪਹਿਲਾਂ ਕਾਂਗਰਸ ਸੀ, ਇਹ ਹੈਗੀਆਂ ਨੇ ਨੈਸ਼ਨਲ ਪਾਰਟੀ। ਇਹਨਾਂ ਦੀ ਸਮਝ ਇਹ ਆ ਕਿ ਭਾਰਤ ਇੱਕ ਕੌਮ ਆ, ਭਾਰਤ ਦੇ ਭਾਰਤ ਇੱਕੋ ਦੇਸ਼ ਆ। ਇਹਨਾਂ ਨੂੰ ਲੱਗਦਾ ਕਿ ਜੇ ਪੰਜਾਬ 'ਚ ਕਾਨੂੰਨ ਬਣਾਵਾਂਗੇ ਤਾਂ ਸਾਨੂੰ ਹਰਿਆਣੇ 'ਚ ਵੋਟਾਂ ਨਹੀਂ ਮਿਲਣੀਆਂ। ਪੰਜਾਬ ਯੂਨੀਵਰਸਿਟੀ ਦੇ ਵਿੱਚ ਬੀਜੇਪੀ ਦੀ ਸਰਕਾਰ ਸੈਨੇਟ ਦੀ ਇਲੈਕਸ਼ਨ ਨਹੀਂ ਹੋਣ ਦੇ ਰਹੀ, ਸੈਨੇਟ ਦੀ ਇਲੈਕਸ਼ਨ ਰੋਕਤੀ, ਸੈਨੇਟ ਨੂੰ ਭੰਗ ਕਰਨ ਲੱਗੇ ਹੋਏ ਆ। ਕੀ ਪੰਜਾਬ ਸਰਕਾਰ ਦਾ ਫਰਜ਼ ਨਹੀਂ ਬਣਦਾ ਇਸ ਮਾਮਲੇ ਉੱਤੇ ਕੋਈ ਸਿਆਸੀ ਲੜਾਈ ਲੜਨ ਦਾ? ਉਹ ਮੁਖੀ ਆ ਭਗਵੰਤ ਮਾਨ ਇੱਥੋਂ ਦਾ, ਉਹ ਨਹੀਂ ਬੋਲ ਰਿਹਾ ਕਿਉਂਕਿ ਇਹ ਪਾਰਟੀਆਂ ਖੇਤਰੀ ਮੁੱਦਿਆਂ ਦੇ ਉੱਤੇ ਸਿਆਸਤ ਕਰਨ ਤੋਂ ਭੱਜਦੀਆਂ ਨੇ, ਕਿਉਂਕਿ ਇਹਨਾਂ ਦੇ ਜਾਨ ਨਹੀਂ ਹੈ ਗਿੱਟਿਆਂ ਦੇ ਵਿੱਚ ਸੈਂਟਰ ਦੇ ਖਿਲਾਫ ਇਹ ਗੱਲ ਖੜ ਕੇ ਕਹਿਣ ਦੀ ਕਿ ਅਸੀਂ ਤੁਹਾਡੀ ਇੱਕ ਭਾਸ਼ਾ ਦੀ ਨੀਤੀ ਨੂੰ ਨਹੀਂ ਮੰਨਾਂਗੇ। ਇਹਨਾਂ ਨੇ ਕੀ ਕਿਹਾ? ਪੰਜਾਬ ਦੇ ਵਿੱਚ ਰਾਜ ਭਾਸ਼ਾ ਐਕਟ ਲਾਗੂ ਕਰਤਾ ਜੀ, ਸਾਰਾ ਕੰਮਕਾਰ ਪੰਜਾਬੀ ਦੇ ਵਿੱਚ ਕਰਾਂਗੇ ਜੀ। ਅੱਜ ਆਪਾਂ ਕੋਰਟ ਦੇ ਵਿੱਚ ਚੱਲ ਜਾਓ, ਅੰਗਰੇਜ਼ੀ 'ਚ ਹੁੰਦਾ। ਤਾਮਿਲਨਾਡੂ ਨੇ ਕਿਹਾ ਕਿ ਅਸੀਂ ਨਵੀਂ ਸਿੱਖਿਆ ਨੀਤੀ ਨਹੀਂ ਲਾਗੂ ਕਰਾਂਗੇ ਤਾਮਿਲਨਾਡੂ 'ਚ, ਪੰਜਾਬ ਸਰਕਾਰ ਨੇ ਸਭ ਤੋਂ ਪਹਿਲਾਂ ਲਾਗੂ ਕਰਤੀ। ਤਾਮਿਲਨਾਡੂ ਨੇ ਕਿਹਾ ਕਿ ਅਸੀਂ ਨੀਟ ਦਾ ਪੇਪਰ ਆ ਜਿਹੜਾ ਉਹ ਨਹੀਂ ਤੁਹਾਡਾ ਇੱਥੇ ਲਾਗੂ ਹੋਣ ਦੇਵਾਂਗੇ, ਜਿਹੜਾ ਤੁਸੀਂ ਪੂਰੇ ਸੈਂਟਰ ਦਾ ਇੱਕ ਕਰਤਾ, ਅਸੀਂ ਆਪਣਾ ਲਿਆਂਗੇ, ਤੇ ਪੰਜਾਬ ਵਾਲੇ ਨੇ ਲਾਗੂ ਕਰਤਾ। ਪੰਜਾਬੀ ਦੇ ਵਿੱਚ ਇੱਕ ਸ਼ਬਦ ਉਚਾਰਦੇ ਆ ਸੀਸ, ਤਾਂ ਸਾਨੂੰ ਗੁਰੂ ਤੇਗ ਬਹਾਦਰ ਜੀ ਚੇਤੇ ਆਉਂਦੇ। ਜਦੋਂ ਹੈੱਡ ਕਹਿੰਦੇ ਆ ਤਾਂ ਉਹ ਫੀਲਿੰਗ ਨਹੀਂ ਆਉਂਦੀ ਹੈੱਡ ਦੇ ਵਿੱਚੋਂ, ਅੰਗਰੇਜ਼ੀ ਦੇ ਸ਼ਬਦ ਦੇ ਵਿੱਚੋਂ। ਇਸ ਕਰਕੇ ਪੰਜਾਬੀ ਕਲਚਰ ਨੂੰ ਜੇ ਅਸੀਂ ਲੋਕਾਂ 'ਚ ਲੈ ਕੇ ਜਾਣਾ ਤਾਂ ਪੰਜਾਬੀ ਭਾਸ਼ਾ ਨੂੰ ਅੱਗੇ ਲੈ ਕੇ ਆਉਣਾ। ਪੰਜਾਬ ਦੇ ਅੰਦਰ ਜਿਹੜਾ ਡੋਮਿਸਾਈਲ ਆ ਸਰਕਾਰੀ ਨੌਕਰੀਆਂ 'ਚ, ਉਹ ਘੱਟੋ ਘੱਟ ਦਸ ਸਾਲ ਤੈਅ ਕੀਤਾ ਜਾਵੇ। ਹਰਿਆਣਾ ਨੇ ਪੰਦਰਾਂ ਸਾਲ ਤੈਅ ਕੀਤਾ, ਕਰਨਾਟਕ ਨੇ ਪੰਦਰਾਂ ਸਾਲ ਤੈਅ ਕੀਤਾ, ਪੰਜਾਬ ਸਰਕਾਰ ਉਹ ਦਸ ਸਾਲ ਤੈਅ ਕਰੇ ਘੱਟੋ ਘੱਟ, ਤਾਂ ਜਾ ਕੇ ਉਹ ਜਿਹੜੀ ਨੌਕਰੀਆਂ ਦੇ ਉੱਤੇ ਰੋਕ ਆ ਉਹ ਲੱਗ ਸਕਦੀ ਹੈ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਪੰਜਾਬ 'ਚ ਇੱਕ ਮੁੱਦਾ ਚੋਣਾਂ 'ਚ ਹਮੇਸ਼ਾ ਚੱਲਦਾ ਰਹਿੰਦਾ ਹੈ ਕਿ ਪੰਜਾਬ ਦੇ ਵਿੱਚ ਜਿਹੜੀਆਂ ਨੌਕਰੀਆਂ ਉਹ ਪੰਜਾਬੀਆਂ ਨੂੰ ਦਿੱਤੀਆਂ ਜਾਣ, ਬਾਹਰਲੇ ਲੋਕਾਂ ਨੂੰ ਪੰਜਾਬ ਦੇ ਵਿੱਚ ਨੌਕਰੀਆਂ ਨਾ ਲੈਣ ਦਿੱਤੀਆਂ ਜਾਣ। ਇਹ ਮੁੱਦੇ ਤੇ ਲੈ ਕੇ ਸਿਆਸਤ ਜ਼ਰੂਰ ਹੁੰਦੀ ਹੈ, ਪਰ ਇਹ ਮੁੱਦੇ ਤੇ ਵੋਟਾਂ ਤੋਂ ਬਾਅਦ ਗੱਲ ਨਹੀਂ ਹੁੰਦੀ। ਆ ਸੁਖਪਾਲ ਸਿੰਘ ਖਹਿਰਾ ਇੱਕ ਬਿੱਲ ਲੈ ਕੇ ਆਉਂਦੇ ਨੇ, ਉਹ ਬਿੱਲ ਦੇ ਵਿੱਚ ਉਹ ਕਹਿੰਦੇ ਨੇ ਕਿ ਜਿਹੜੇ ਪ੍ਰਵਾਸੀ ਆ ਉਹਨਾਂ ਦੇ ਇੱਥੇ ਜਿਹੜੀਆਂ ਇੱਥੇ ਵੋਟਰ ਕਾਰਡ ਵੀ ਨਾ ਬਣਾਏ ਜਾਣ, ਉਹਨਾਂ ਨੂੰ ਨਾਗਰਿਕਤਾ ਨਾ ਦਿੱਤੀ ਜਾਵੇ, ਜ਼ਮੀਨ ਖਰੀਦਣ ਦਾ ਅਧਿਕਾਰ ਨਾ ਹੋਵੇ, ਜਿਵੇਂ ਕਈ ਸੂਬਿਆਂ ਦੇ ਵਿੱਚ ਹੈ, ਕੰਮ ਕਰਨ ਤੇ ਇੱਥੋਂ ਚਲੇ ਜਾਣ, ਨਾ ਨੌਕਰੀਆਂ ਦੇ ਵਿੱਚ ਹਿੱਸਾ ਹੋਵੇ। ਇਸੇ ਤਰੀਕੇ ਦੀ ਮੰਗ, ਉਹ ਮਤਲਬ ਇਸ ਮੰਗ ਤੋਂ ਥੋੜ੍ਹੀ ਬਦਲਵੀਂ ਮੰਗ ਹੈ, ਉਹ ਹੈ ਨੌਕਰੀਆਂ ਦੇ ਵਿੱਚ ਜਿਹੜਾ ਰਿਜ਼ਰਵੇਸ਼ਨ ਹੈ ਉਹ ਨੱਬੇ ਪਰਸੈਂਟ ਪੰਜਾਬੀਆਂ ਦੀ ਹੋਵੇ, ਦਸ ਪਰਸੈਂਟ ਅਦਰ ਸਟੇਟ ਨੂੰ ਦਿੱਤਾ ਜਾਵੇ, ਨੱਬੇ ਪਰਸੈਂਟ ਪੋਸਟਾਂ ਸਿਰਫ ਪੰਜਾਬੀਆਂ ਨੂੰ ਦਿੱਤੀਆਂ ਜਾਣ। ਇਹ ਮੰਗ ਉਠਾ ਰਹੀ ਹੈ ਪੀਐਸਯੂ ਤੇ ਪੀਐਸਯੂ ਦੇ ਸੂਬਾ ਪ੍ਰਧਾਨ ਰਣਵੀਰ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ।
ਧੰਨਵਾਦ ਮਨਿੰਦਰ ਜੀ, ਸ਼ੁਕਰੀਆ।
ਸਭ ਤੋਂ ਪਹਿਲਾ ਸਵਾਲ, ਇਹ ਮੰਗ ਦੀ ਵਜ੍ਹਾ ਕੀ ਹੈ ਕਿ ਤੁਸੀਂ ਇਹ ਮੰਗ ਕਰ ਰਹੇ ਹੋ ਕਿ ਪੰਜਾਬ ਵਿੱਚ ਜਿਹੜੀਆਂ ਨੌਕਰੀਆਂ ਉਹਨਾਂ 'ਚ ਨੱਬੇ ਪਰਸੈਂਟ ਜਿਹੜੀ ਹੈ ਉਹ ਪੰਜਾਬੀਆਂ ਦਾ ਹੱਕ ਹੋਵੇ, ਦਸ ਪਰਸੈਂਟ ਅਦਰ ਸਟੇਟਾਂ ਦਾ? ਇਹਦੀ ਵਜ੍ਹਾ ਕੀ ਹੈ, ਇਹਦੀ ਕਾਰਨ ਕੀ ਹੈ, ਕਿਉਂ ਕਿਉਂ ਬਾਕੀਆਂ ਨੂੰ ਇੱਧਰ ਆਉਣ ਨਹੀਂ ਦਿੱਤਾ ਜਾਂਦਾ, ਬਾਕੀਆਂ ਨੂੰ ਨੌਕਰੀਆਂ 'ਚ ਕੀ ਆਪਾਂ ਨੂੰ ਸਮੱਸਿਆ ਕੀ ਆਉਂਦੀ ਹੈ?
ਦੇਖੋ, ਸਭ ਤੋਂ ਪਹਿਲੀ ਵਜ੍ਹਾ ਤਾਂ ਇਹ ਹੈ ਕਿ ਜਿਹੜਾ ਪੰਜਾਬ ਆ ਉਹ ਭਾਰਤ ਦੇ ਅੰਦਰ ਇੱਕ ਸੂਬਾ ਤੇ ਭਾਰਤ ਦੇ ਵਿੱਚ ਬਹੁਤ ਕੌਮਾਂ ਦੇ ਲੋਕ ਰਹਿੰਦੇ ਆ, ਬਹੁਤ ਸੂਬੇ ਆ ਤੇ ਸੂਬਿਆਂ ਦੇ ਕੋਲ ਆਪਣੇ ਅਧਿਕਾਰ ਆ, ਆਪਣੇ ਕਾਨੂੰਨ ਬਣਾਉਣ ਦੇ, ਜਿਹਨੂੰ ਫੈਡਰਲ ਐਂਗਲ ਤੋਂ ਆਪਾਂ ਕਹਿ ਵੀ ਸੂਬਿਆਂ ਦੇ ਅਧਿਕਾਰਾਂ ਦੀ ਮੰਗ।
ਹੂੰ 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 ਹੂੰ
ਪਹਿਲੀ ਗੱਲ ਤਾਂ ਸਾਡੀ ਇਹ ਹੈ ਕਿ ਸੂਬਿਆਂ ਦੇ ਅਧਿਕਾਰਾਂ ਦੇ ਨਜ਼ਰੀਏ ਤੋਂ ਇਹ ਮੰਗ ਆ ਕਿ ਪੰਜਾਬ ਦੇ ਅੰਦਰ ਕਿਹਨੇ ਨੌਕਰੀਆਂ ਕਰਨੀਆਂ, ਕਿੱਦਾਂ ਦਾ ਕਾਨੂੰਨ ਬਣੂਗਾ, ਉਹ ਪੰਜਾਬ ਦੇ ਸੂਬੇ ਦੇ ਅੰਦਰ ਤੈਅ ਹੋਣਾ ਚਾਹੀਦਾ।
ਹੂੰ
ਦੂਸਰੀ ਮੰਗ ਆ ਕਿ ਪੰਜਾਬ ਦੇ ਵਿੱਚੋਂ ਇੱਕ ਹਿੱਸਾ ਪਹਿਲਾਂ ਪ੍ਰਵਾਸ ਕਰਕੇ ਵੱਡੀ ਪੱਧਰ ਤੇ ਬਾਹਰ ਚਲਾ ਗਿਆ ਸੀ, ਪਰ ਹੁਣ ਵਿਦੇਸ਼ਾਂ ਨੇ ਦਰਵਾਜ਼ੇ ਬੰਦ ਕਰ ਲਏ ਆ, ਜਿਹਦੇ ਕਰਕੇ ਵੱਡੀ ਗਿਣਤੀ ਹੁਣ ਵਾਪਸ ਉਹਨਾਂ ਨੂੰ ਪੰਜਾਬ ਜਾਂ ਇੰਡੀਆ ਭੇਜਿਆ ਜਾ ਰਿਹਾ, ਜਿਸ ਕਰਕੇ ਇੱਥੇ ਬੇਰੁਜ਼ਗਾਰੀ ਵੱਡੀ ਪੱਧਰ ਦੇ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੈਦਾ ਹੋਣੀ ਆ ਤੇ ਲੋਕਾਂ ਨੇ ਰੁਜ਼ਗਾਰ ਦੇ ਲਈ ਲੜਨਾ।
ਹੂੰ
ਪਰ ਸਾਡੇ ਪੰਜਾਬ ਦੇ ਵਿੱਚ ਕੀ ਹੋ ਰਿਹਾ ਕਿ ਜਿਹੜੇ ਨਾਲ ਵਾਲੇ ਸੂਬੇ ਆ, ਰਾਜਸਥਾਨ, ਹਰਿਆਣਾ, ਹਿਮਾਚਲ, ਜਦੋਂ ਵੀ ਕੋਈ ਸਰਕਾਰੀ ਭਰਤੀ ਨਿਕਲਦੀ ਆ, ਬਹੁਤ ਸਾਰੇ ਲੋਕ ਵੱਡੀ ਪੱਧਰ ਤੇ ਉਹ ਭਰਤੀ ਦੇ ਵਿੱਚ ਉਹ ਸੂਬਿਆਂ ਦੇ ਆ ਜਾਂਦੇ ਆ।
ਹੂੰ ਹੂੰ ਠੀਕ ਹੈ।
ਪਰ ਸਾਡੇ ਨਾਲ ਲੱਗਦਾ ਹਰਿਆਣਾ, ਉੱਥੇ ਕਾਨੂੰਨ ਬਣਿਆ ਹੋਇਆ ਕਿ ਜਿਹੜੀਆਂ ਵੀ ਸਰਕਾਰੀ ਪੋਸਟਾਂ ਨਿਕਲਣਗੀਆਂ ਉਹਨਾਂ ਦੇ ਵਿੱਚ ਪਚਾਸੀ ਪਰਸੈਂਟ ਨੌਕਰੀਆਂ ਹਰਿਆਣਾ ਵਾਸੀਆਂ ਲਈ, ਪੰਦਰਾਂ ਪਰਸੈਂਟ ਅਦਰ ਸਟੇਟ ਲਈ। ਤੇ ਉਹਦੇ ਨਾਲ ਇਹ ਆ ਵੀ ਜਿਹੜੀਆਂ ਪੰਦਰਾਂ ਪਰਸੈਂਟ ਅਦਰ ਸਟੇਟ ਲਈ ਹੋਣਗੀਆਂ, ਜੇ ਉਹਦੇ ਵਿੱਚ ਉਹ ਸਾਡੀਆਂ ਸ਼ਰਤਾਂ ਨੂੰ ਨਹੀਂ ਪੂਰੀਆਂ ਕਰਦੇ ਅਦਰ ਸਟੇਟ ਵਾਲੇ, ਤਾਂ ਉਹ ਪੰਦਰਾਂ ਪਰਸੈਂਟ ਪੋਸਟਾਂ ਵੀ ਹਰਿਆਣੇ ਵਾਲੇ ਕਨਵਰਟ ਹੋ ਜਾਂਦੀਆਂ ਨੇ ਪਾਸੇ। ਅਸੀਂ ਵੀ ਇਹ ਮੰਗ ਕਰਦੇ ਹਾਂ ਵੀ ਹਰਿਆਣੇ ਨੇ ਕਾਨੂੰਨ ਬਣਾਇਆ ਤੇ ਪੰਜਾਬ ਦੇ ਵਿੱਚ ਵੀ ਉਹ ਕਾਨੂੰਨ ਬਣਨਾ ਚਾਹੀਦਾ, ਤਾਂ ਜੋ ਸਾਡੇ ਪੰਜਾਬ ਦੇ ਵਿੱਚ ਰਹਿਣ ਵਾਲੇ ਨੌਜਵਾਨ ਮੁੰਡੇ ਕੁੜੀਆਂ ਨੂੰ ਉਸ ਕਾਨੂੰਨ ਦਾ ਲਾਹਾ ਮਿਲ ਸਕੇ। ਭਗਵੰਤ ਮਾਨ ਜਦੋਂ ਐਮਪੀ ਸੀ ਸੰਗਰੂਰ ਤੋਂ, ਤਾਂ ਇਹਨਾਂ ਨੇ ਬਿਜਲੀ ਬੋਰਡ ਦੀ ਭਰਤੀ ਦੇ ਉੱਤੇ ਸਵਾਲ ਉਠਾਏ ਸੀ ਕਿ ਪੰਜਾਬ ਦੇ ਅੰਦਰ ਬਿਜਲੀ ਬੋਰਡ ਦੀ ਭਰਤੀ ਦੇ ਵਿੱਚ ਇਕਹੱਤਰ ਪਰਸੈਂਟ ਅਦਰ ਸਟੇਟ ਦੀ ਭਰਤੀ ਹੋਈ ਆ।
ਤਾਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਇਹਦੇ ਤੇ ਕਾਨੂੰਨ ਬਣਾਵਾਂਗੇ। ਅੱਜ ਆਪ ਸੱਤਾ ਦੇ ਵਿੱਚ ਆਏ ਨੇ ਤੇ ਉਹ ਹੁਣ ਕਾਨੂੰਨ ਬਣਾਉਣ ਤੋਂ ਪਾਸਾ ਵੱਟ ਰਹੇ ਨੇ। ਚਰਨਜੀਤ ਸਿੰਘ ਚੰਨੀ ਨੇ ਵੀ ਐਲਾਨ ਕੀਤਾ ਸੀ, ਮੀਤ ਹੇਅਰ ਨੇ ਵੀ ਕਿਹਾ ਸੀ, ਪਰ ਕਿਸੇ ਨੇ ਵੀ ਇਸ ਉੱਪਰ ਕਾਨੂੰਨ ਬਣਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਸਾਡੀ ਦੂਸਰੀ ਮੰਗ ਆ ਕਿ ਪੰਜਾਬ ਦੇ ਜਿਹੜੇ ਭਰਤੀ ਦੇ ਪੇਪਰ ਹੈ, ਉਹਨਾਂ ਦੇ ਵਿੱਚ ਪੰਜਾਬੀ ਭਾਸ਼ਾ ਦੀ ਜਿਹੜੀ ਵੇਟੇਜ ਆ ਉਹ ਤੀਹ ਪਰਸੈਂਟ ਹੋਣੀ ਚਾਹੀਦੀ ਹੈ ਘੱਟੋ ਘੱਟ। ਹਰਿਆ ਰਾਜਸਥਾਨ ਦੇ ਵਿੱਚ ਰਾਜਸਥਾਨੀ ਭਾਸ਼ਾ ਦੀ ਵੇਟੇਜ ਪੰਜਾਹ ਪਰਸੈਂਟ ਹੈ, ਮਹਾਰਾਸ਼ਟਰ ਦੇ ਵਿੱਚ ਮਰਾਠੀ ਦੀ ਵੇਟੇਜ ਤੀਹ ਪਰਸੈਂਟ ਹੈ, ਯੂਪੀ ਦੇ ਵਿੱਚ ਹਿੰਦੀ ਦੀ ਵੇਟੇਜ ਚੌਵੀ ਪਰਸੈਂਟ ਆ ਤੇ ਪੰਜਾਬ ਦੇ ਵਿੱਚ ਪੰਜਾਬੀ ਦੀ ਵੇਟੇਜ ਆ ਜਿਹੜੀ ਮਸਾਂ ਦਸ ਪਰਸੈਂਟ ਆ ਤੇ ਕਈ ਨੌਕਰੀਆਂ ਵਿੱਚ ਜ਼ੀਰੋ ਪਰਸੈਂਟ ਆ। ਜਿਹੜੀਆਂ ਟੈਕਨੀਕਲ ਜੌਬਸ ਭਾਰਤ ਪੰਜਾਬ ਦੇ ਵਿੱਚ ਨਿਕਲਦੀਆਂ ਨੇ, ਉਹਨਾਂ ਵਿੱਚ ਜ਼ੀਰੋ ਪਰਸੈਂਟ ਵੇਟੇਜ ਆ, ਜਿਹਦੇ ਕਰਕੇ ਵੱਡੀ ਗਿਣਤੀ ਜਿਹੜੇ ਲੋਕ ਆ ਉਹ ਪੰਜਾਬ ਦੇ ਵਿੱਚ ਬਿਨਾਂ ਪੇਪਰ ਦਿੱਤੇ ਪੰਜਾਬੀ ਦਾ ਉਹ ਅਦਰ ਸਟੇਟ ਆ ਕੇ ਭਰਤੀ ਹੋ ਜਾਂਦੀ ਆ। ਅਸੀਂ ਇਹ ਗੱਲ ਕਿਉਂ ਕਹਿ ਰਹੇ ਹਾਂ ਕਿ ਪੰਜਾਬੀ ਦਾ ਪੇਪਰ ਹੋਣਾ ਚਾਹੀਦਾ? ਉਹਦਾ ਕਾਰਨ ਇਹ ਆ ਕਿ ਜਦੋਂ ਤੁਸੀਂ ਪੰਜਾਬੀ ਪੰਜਾਬ ਦੇ ਵਿੱਚ ਉਹ ਅਦਰ ਸਟੇਟ ਨੇ ਜੌਬ ਕਰਨੀ ਆ, ਤਾਂ ਮੰਨ ਲਓ ਉਹਨਾਂ ਨੇ ਸਕੂਲ ਦੇ ਵਿੱਚ ਪੜ੍ਹਾਉਣਾ, ਤਾਂ ਸਕੂਲ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਵਿਦਿਆਰਥੀਆਂ ਨੂੰ ਪੜ੍ਹਾਉਣਾ, ਤਾਂ ਜੇ ਉਹਨਾਂ ਨੂੰ ਪੰਜਾਬ ਦੀ ਭਾਸ਼ਾ ਹੀ ਨਹੀਂ ਆ ਰਹੀ, ਉਹ ਕਿਵੇਂ ਕਿਵੇਂ ਆਪਣੀ ਗੱਲ ਲੋਕਾਂ ਨੂੰ ਦੱਸ ਸਕਦੇ ਆ, ਵਧੀਆ ਤਰੀਕੇ ਨਾਲ ਸਮਝਾ ਸਕਦੇ ਆ? ਪੰਜਾਬ ਦੇ ਅੰਦਰ ਰਾਜ ਭਾਸ਼ਾ ਐਕਟ ਲਾਗੂ ਆ ਕਿ ਪੰਜਾਬੀ ਦੇ ਵਿੱਚ ਕੰਮਕਾਰ ਹੋਣਗੇ ਸਾਰੇ, ਤਾਂ ਜਿੰਨੇ ਪੱਤਰ ਵਿਹਾਰ ਹੋਣੇ ਆ ਪੰਜਾਬੀ 'ਚ ਹੋਣੇ ਆ, ਨਹੀਂ ਉਹਨਾਂ ਨੂੰ ਸਮਝ। ਤੇ ਜੇ ਸਾਡੇ ਪੰਜਾਬੀ ਦੇ ਸਿਲੇਬਸ ਉਹਨਾਂ ਨੂੰ ਪੜ੍ਹਨਾ ਨਹੀਂ ਆ ਰਿਹਾ, ਪੜ੍ਹਾਉਣਾ ਨਹੀਂ ਆ ਰਿਹਾ, ਤਾਂ ਕਿੱਦਾਂ ਉਹ ਆਪਣੀ ਨੌਕਰੀ ਦੇ ਨਾਲ ਵਫਾ ਕਰ ਸਕਦੇ ਆ? ਇਸ ਕਰਕੇ ਸਾਡੇ ਪੰਜਾਬੀ ਦੀ ਭਾਸ਼ਾ ਨੂੰ ਜੇ ਪ੍ਰਫੁੱਲਤ ਕਰਨਾ ਤਾਂ ਪੰਜਾਬੀ ਦੀ ਵੇਟੇਜ ਸਾਨੂੰ ਵਧਾਉਣੀ ਪੈਣੀ ਹੈ ਘੱਟੋ ਘੱਟ ਤੀਹ ਪਰਸੈਂਟ। ਦੂਜਾ ਕਾਰਨ ਇਹਦਾ ਇਹ ਆ ਪੰਜਾਬੀ ਦੀ ਵੇਟੇਜ ਵਧਾਉਣ ਦਾ ਕਿ ਬਹੁਤ ਸਾਡੇ ਪਿੰਡਾਂ 'ਚ ਸ਼ਹਿਰਾਂ 'ਚ ਇੱਕ ਟ੍ਰੈਂਡ ਚੱਲ ਪਿਆ ਕਿ ਪੰਜਾਬੀ ਭਾਸ਼ਾ ਹੁਣ ਪੜ੍ਹ ਕੇ ਕੋਈ ਬਹੁਤਾ ਫਾਇਦਾ ਨਹੀਂ ਹੈ, ਹੁਣ ਅੰਗਰੇਜ਼ੀ ਤੇ ਹਿੰਦੀ ਪੜ੍ਹੋ, ਅੰਗਰੇਜ਼ੀ ਤੇ ਹਿੰਦੀ ਪੜ੍ਹਨ ਨਾਲ ਤੁਹਾਨੂੰ ਰੁਜ਼ਗਾਰ ਮਿਲਣਾ ਹੈਗਾ। ਪੰਜਾਬੀ ਭਾਸ਼ਾ ਪ੍ਰਤੀ ਇੱਕ ਵਿਤਕਰੇ ਵਾਲਾ ਰਵੱਈਆ ਸਾਡੇ ਲੋਕਾਂ 'ਚ ਪੈਦਾ ਹੋ ਰਿਹਾ। ਕਨਵੈਂਟ ਸਕੂਲਾਂ ਦੇ ਵਿੱਚ ਪੰਜਾਬੀ ਬੋਲਣ ਦੇ ਉੱਤੇ ਜੁਰਮਾਨੇ ਲੱਗ ਰਹੇ ਆ। ਉਹ ਨਜ਼ਰੀਆ ਕਿਉਂ ਆ? ਕਿਉਂਕਿ ਪੰਜਾਬੀ ਭਾਸ਼ਾ ਰੁਜ਼ਗਾਰ ਨਾਲ ਨਹੀਂ ਜੁੜ ਰਹੀ। ਜੇ ਤੁਸੀਂ ਪੰਜਾਬੀ ਦੇ ਪੇਪਰ ਦੀ ਵੇਟੇਜ ਵਧਾਓਗੇ ਤਾਂ ਪੰਜਾਬੀ ਭਾਸ਼ਾ ਰੁਜ਼ਗਾਰ ਨਾਲ ਜੁੜੂ ਤੇ ਲੋਕਾਂ ਨੂੰ ਲੱਗੂ ਕਿ ਪੰਜਾਬੀ ਪੜ੍ਹੇ ਦੇ ਉੱਤੇ ਸਾਨੂੰ ਰੁਜ਼ਗਾਰ ਮਿਲੂ ਤੇ ਸਾਡੇ ਬੱਚੇ ਪੰਜਾਬੀ ਪੜ੍ਹਨਗੇ। ਜਦੋਂ ਪੰਜਾਬੀ ਪੜ੍ਹਨਗੇ ਤਾਂ ਉਹਨਾਂ ਨੂੰ ਪੰਜਾਬੀ ਇਤਿਹਾਸ ਦੀ, ਕਲਚਰ ਦੀ ਇੱਕ ਸਮਝ ਬਣੂਗੀ। ਅੱਜ ਜਦੋਂ ਅਸੀਂ ਪੰਜਾਬੀ ਦੇ ਵਿੱਚ ਇੱਕ ਸ਼ਬਦ ਉਚਾਰਦੇ ਹਾਂ ਸੀਸ, ਤਾਂ ਸਾਨੂੰ ਗੁਰੂ ਤੇਗ ਬਹਾਦਰ ਜੀ ਚੇਤੇ ਆਉਂਦੇ ਆ। ਜਦੋਂ ਹੈੱਡ ਕਹਿੰਦੇ ਆ ਤਾਂ ਉਹ ਫੀਲਿੰਗ ਨਹੀਂ ਆਉਂਦੀ ਹੈੱਡ ਦੇ ਵਿੱਚੋਂ, ਅੰਗਰੇਜ਼ੀ ਦੇ ਸ਼ਬਦ ਦੇ ਵਿੱਚੋਂ। ਪੰਜਾਬੀ ਦਾ ਸ਼ਬਦ ਉਚਾਰਨ ਨਾਲ ਤੁਸੀਂ ਆਪਣੇ ਵਿਰਸੇ ਨਾਲ, ਇਤਿਹਾਸ ਨਾਲ ਜੁੜਦੇ ਹੋ। ਇਸ ਕਰਕੇ ਪੰਜਾਬੀ ਕਲਚਰ ਨੂੰ ਜੇ ਅਸੀਂ ਲੋਕਾਂ 'ਚ ਲੈ ਕੇ ਜਾਣਾ ਤਾਂ ਪੰਜਾਬੀ ਭਾਸ਼ਾ ਨੂੰ ਅੱਗੇ ਲੈ ਕੇ ਆਉਣਾ ਪੈਣਾ। ਤੀਜਾ ਸਾਡਾ ਹੈਗਾ ਕਿ ਪੰਜਾਬ ਦੇ ਅੰਦਰ ਜਿਹੜਾ ਡੋਮਿਸਾਈਲ ਆ ਸਰਕਾਰੀ ਨੌਕਰੀਆਂ 'ਚ, ਉਹ ਘੱਟੋ ਘੱਟ ਦਸ ਸਾਲ ਤੈਅ ਕੀਤਾ ਜਾਵੇ। ਹਰਿਆਣਾ ਨੇ ਪੰਦਰਾਂ ਸਾਲ ਤੈਅ ਕੀਤਾ, ਕਰਨਾਟਕ ਨੇ ਪੰਦਰਾਂ ਸਾਲ ਤੈਅ ਕੀਤਾ, ਪੰਜਾਬ ਸਰਕਾਰ ਉਹ ਦਸ ਸਾਲ ਤੈਅ ਕਰੇ ਘੱਟੋ ਘੱਟ, ਤਾਂ ਜਾ ਕੇ ਉਹ ਜਿਹੜੀ ਨੌਕਰੀਆਂ ਦੇ ਉੱਤੇ ਰੋਕ ਆ ਉਹ ਲੱਗ ਸਕਦੀ ਆ। ਬਹੁਤ ਲੋਕ ਇਹ ਵੀ ਕਹਿੰਦੇ ਆ ਕਿ ਤੁਸੀਂ ਇਹ ਲੋਕਾਂ ਨੂੰ ਗਲਤ ਭੜਕਾ ਰਹੇ ਹੋ, ਸੂਬਿਆਂ ਦੇ ਖਿਲਾਫ ਲੜਾ ਰਹੇ ਹੋ।
ਹੂੰ
ਇਹ ਸੂਬਿਆਂ ਦੇ ਖਿਲਾਫ ਲੜਨ ਦੀ ਲੜਾਈ ਨਹੀਂ, ਇਹ ਆਪਣੇ ਵੱਧ ਅਧਿਕਾਰਾਂ ਦੇ ਲਈ ਲੜਨ ਦੀ ਲੜਾਈ ਆ। ਉਹ ਕਹਿੰਦੇ ਰੁਜ਼ਗਾਰ ਸਾਰਿਆਂ ਲਈ ਹੋਣਾ ਚਾਹੀਦਾ, ਫਿਰ ਕੱਲ੍ਹ ਨੂੰ ਤਾਂ ਇਹ ਮੰਗ ਵੀ ਆਊ ਕਿ ਪੰਜਾਬ ਦਾ ਪਾਣੀ ਵੀ ਸਾਰਿਆਂ ਲਈ ਹੋਣਾ ਚਾਹੀਦਾ।
ਹੂੰ ਹੂੰ ਹੂੰ
ਫਿਰ ਤੁਸੀਂ ਰਿਪੇਰੀਅਨ ਕਾਨੂੰਨ ਦੀ ਮੰਗ ਕਿਉਂ ਕਰਦੇ ਹੋ ਭਾਈ? ਹਰਿਆਣੇ ਵੀ ਪੀਣ ਲਈ ਪਾਣੀ ਚਾਹੀਦਾ, ਰਾਜਸਥਾਨ ਨੂੰ ਵੀ ਚਾਹੀਦਾ, ਹੋਰ ਸਟੇਟਾਂ ਨੂੰ ਵੀ ਚਾਹੀਦਾ, ਆਪਾਂ ਦੇ ਦਿੰਦੇ ਆ।
ਹੂੰ
ਫਿਰ ਕੱਲ੍ਹ ਨੂੰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਉਹ ਕਹਿਣਗੇ ਸੈਂਟਰ ਨੂੰ ਦੇ ਦਿਓ ਤਾਂ ਕੀ ਆ, ਹਰਿਆਣੇ ਨੂੰ ਦੇ ਦਿਓ ਤਾਂ ਕੀ ਆ, ਯੂਨੀਵਰਸਿਟੀ ਦਾ ਪੜ੍ਹਨ ਲਈ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਇਹ ਗੱਲ ਦਾ ਅਰਥ ਆ ਕਿ ਜਿਹੜੇ ਸੂਬੇ ਆ ਜਿਨ੍ਹਾਂ ਨੇ ਕਿਸੇ ਚੀਜ਼ ਦੀ ਉਸਾਰੀ ਕੀਤੀ ਆ, ਮੰਨ ਲਓ ਪੰਜਾਬ ਦੀ ਇਕਨੋਮੀ ਦੀ ਉਸਾਰੀ ਪੰਜਾਬ ਦੇ ਲੋਕਾਂ ਨੇ ਕੀਤੀ ਆ ਟੈਕਸ ਦੇ ਕੇ, ਤਾਂ ਪਹਿਲਾ ਹੱਕ ਇੱਥੋਂ ਦੇ ਰਹਿਣ ਵਾਲੇ ਲੋਕਾਂ ਦਾ ਬਣਦਾ। ਇਸ ਕਰਕੇ ਅਸੀਂ ਕਹਿੰਦੇ ਕਿ ਸੂਬਿਆਂ ਦੇ ਅਧਿਕਾਰਾਂ ਦੇ ਉੱਤੇ ਸਾਨੂੰ ਖੜ੍ਹ ਕੇ ਇਹ ਸੋਚਣਾ ਚਾਹੀਦਾ ਕਿ ਸੂਬਿਆਂ ਦੇ ਅਧਿਕਾਰਾਂ ਦੇ ਉੱਤੇ ਲੜਾਈ ਕਿਵੇਂ ਬਣੇ। ਅੱਜ ਜਦੋਂ ਦੀ ਮੋਦੀ ਸਰਕਾਰ ਸੱਤਾ ਦੇ ਵਿੱਚ ਆਈ ਆ, ਉਹ ਲਗਾਤਾਰ ਸੂਬਿਆਂ ਦੇ ਅਧਿਕਾਰਾਂ ਤੇ ਹਮਲਾ ਕਰ ਰਹੀ ਆ। ਜੰਮੂ ਕਸ਼ਮੀਰ ਦਾ ਉਹਨਾਂ ਨੇ ਪੂਰੇ ਦਾ ਪੂਰਾ ਸੂਬਾ ਤੋੜ ਕੇ ਉਹਨੂੰ ਯੂਨੀਅਨ ਟੈਰੀਟਰੀ ਦੇ ਵਿੱਚ ਵੰਡਤਾ। ਲਦਾਖ ਦਾ ਸੋਨਮ ਵਾਂਗਚੁਕ ਧਾਰਾ ਤਿੰਨ ਸੌ ਸੱਤਰ ਤੋੜਨ ਦੀ ਹਮਾਇਤ ਕਰ ਰਿਹਾ ਸੀ ਬੀਜੇਪੀ ਦੀ, ਅੱਜ ਉਹੀ ਸੋਨਮ ਵਾਂਗਚੁਕ ਬੀਜੇਪੀ ਦੇ ਖਿਲਾਫ ਧਰਨੇ ਲਾ ਰਿਹਾ, ਸੇਮ ਉਸੇ ਤਰ੍ਹਾਂ ਦਾ ਕਾਨੂੰਨ ਬਣਾਉਣ ਲਈ ਕਿ ਮੈਨੂੰ ਸਾਡੇ ਲਦਾਖ ਨੂੰ ਸੰਵਿਧਾਨ ਦੇ ਛੇਵੇਂ ਸ਼ਡਿਊਲ ਦੇ ਵਿੱਚ ਐਡ ਕਰੋ। ਛੇਵਾਂ ਸ਼ਡਿਊਲ ਕੀ ਆ ਕਿ ਡਿਸਟ੍ਰਿਕਟ ਆਟੋਨਮਸ ਕੌਂਸਲ ਬਣਾਓ ਤੇ ਉਹ ਕੌਂਸਲ ਨੂੰ ਅਧਿਕਾਰ ਦਿਓ ਲਦਾਖ ਦੇ ਵਿੱਚ ਰਾਜ ਕਰਨ ਦਾ, ਕਾਨੂੰਨ ਬਣਾਉਣ ਦਾ, ਪ੍ਰਸ਼ਾਸਨ ਕਿਵੇਂ ਚਲਾਉਣਾ। ਇਹ ਆਪਣੇ ਆਪ 'ਚ ਖੁਦ ਮੁਖਤਿਆਰੀ ਦੀ ਮੰਗ ਆ, ਵੱਧ ਅਧਿਕਾਰਾਂ ਦੀ ਮੰਗ ਆ। ਨਾਗਾਲੈਂਡ ਦੇ ਲੋਕ ਲੜ ਰਹੇ ਆ, ਉੱਥੇ ਤਾਂ ਐਮਪੀ ਦੀ ਸੀਟ ਉੱਤੇ ਸੌ ਪਰਸੈਂਟ ਵੋਟਾਂ ਦਾ ਬਾਈਕਾਟ ਹੋ ਗਿਆ। ਮਣੀਪੁਰ ਦੇ ਲੋਕ ਲੜ ਰਹੇ ਆ। ਇਸੇ ਤਰ੍ਹਾਂ ਪੰਜਾਬ ਦੇ ਅੰਦਰ ਇਹ ਅੰਦੋਲਨ ਦੀ ਜ਼ਮੀਨ ਤਿਆਰ ਹੋ ਰਹੀ ਆ। ਅਸੀਂ ਚਾਹੁੰਦੇ ਹਾਂ ਕਿ ਇਸ ਅੰਦੋਲਨ ਨੂੰ ਸਹੀ ਦਿਸ਼ਾ 'ਚ ਰੱਖੀਏ, ਇਹ ਭਟਕ ਭਟਕ ਨਾ ਜਾਵੇ। ਜੇ ਲੋਕ ਪੱਖੀ ਤਾਕਤਾਂ ਦੇ ਉੱਤੇ ਨਹੀਂ ਬੋਲਣਗੀਆਂ ਤਾਂ ਇਹ ਅੰਦੋਲਨ ਭਟਕੂਗਾ। ਇਸ ਕਰਕੇ ਕੁਝ ਜਥੇਬੰਦੀਆਂ ਨੂੰ ਸਾਡੀ ਮੰਗ ਗਲਤ ਲੱਗ ਸਕਦੀ ਆ। ਉਹਨਾਂ ਜਥੇਬੰਦੀਆਂ ਨੂੰ ਤਾਂ ਪੰਜਾਬ ਦੇ ਅੰਦਰ ਰਾਈਪੇਰੀਅਨ ਕਾਨੂੰਨ ਦੀ ਮੰਗ ਕਰਨਾ ਪੰਜਾਬ ਦੇ ਪਾਣੀਆਂ ਦੇ ਉੱਤੇ, ਇਹ ਵੀ ਗਲਤ ਲੱਗਦੀ ਆ। ਚੰਡੀਗੜ੍ਹ ਮੰਗਣਾ ਵੀ ਗਲਤ ਲੱਗਦਾ ਹੈਗਾ। ਉਹ ਤਾਂ ਚਾਹੁੰਦੇ ਆ ਕਿ ਐਸ ਵਾਈ ਐਲ ਬਣ ਜਾਵੇ। ਇਸ ਕਰਕੇ ਜੇ ਤੁਸੀਂ ਪੰਜਾਬ ਦੇ ਮੁੱਦਿਆਂ ਤੇ ਨਹੀਂ ਲੜੋਗੇ ਤਾਂ ਪੰਜਾਬ ਦੇ ਉੱਤੇ ਤੁਹਾਨੂੰ ਇੱਥੇ ਲੋਕਾਂ ਦੇ ਵਿੱਚ ਰਹਿ ਕੇ ਸਿਆਸਤ ਕਰਨੀ ਮੁਸ਼ਕਲ ਹੋਊਗੀ। ਇਸ ਕਰਕੇ ਅਸੀਂ ਇਸ ਮੁੱਦੇ ਉੱਤੇ ਲੜ ਰਹੇ ਹਾਂ।
ਅੱਛਾ, ਇੱਕ ਗੱਲ ਦੱਸਿਓ, ਕਿੰਨੇ ਪਰਸੈਂਟ ਮਤਲਬ ਨੌਕਰੀਆਂ ਦੀ ਗੱਲ ਜੇ ਤੁਸੀਂ ਕਰਦੇ ਹੋ, ਕਿੰਨੇ ਪਰਸੈਂਟ ਨੌਕਰੀਆਂ ਜਿਹੜੀਆਂ ਉਹ ਬਾਹਰਲੇ ਲੈ ਜਾਂਦੇ ਆ, ਪੰਜਾਬ ਦੇ ਨੌਜਵਾਨ ਵਿਲਕਦੇ ਰਹਿ ਜਾਂਦੇ ਆ, ਪੰਜਾਬ ਦੇ ਨੌਜਵਾਨ ਵਾਂਝੇ ਰਹਿ ਜਾਂਦੇ ਆ, ਇਹ ਇਹ ਕਾਨੂੰਨਾਂ ਦੇ ਤਹਿਤ ਜਿਹੜੇ ਪੰਜਾਬ 'ਚ ਇਸ ਵਕਤ ਲਾਗੂ ਆ?
ਦੇਖੋ, ਸਰਕਾਰ ਨੇ ਇਹਦੇ ਉੱਤੇ ਕੋਈ ਅਫੀਸ਼ੀਅਲੀ ਅੰਕੜਾ ਹਜੇ ਤੱਕ ਜਾਰੀ ਨਹੀਂ ਕੀਤਾ।
ਜੀ।
ਸਾਡੀ ਵੀ ਇਹ ਮੰਗ ਆ ਕਿ ਤੁਸੀਂ ਉਹਨਾਂ ਦੀ ਪਛਾਣ ਜਨਤਕ ਨਾ ਕਰੋ ਬੰਦਿਆਂ ਦੀ, ਪਰ ਘੱਟੋ ਘੱਟ ਇਹ ਦੱਸੋ ਵੀ ਕਿੰਨੇ ਪਰਸੈਂਟ ਅਦਰ ਸਟੇਟ ਸਾਡੀਆਂ ਨੌਕਰੀਆਂ ਦੇ ਵਿੱਚ ਆਉਂਦੀ ਆ। ਜਿੱਦਾਂ ਬਿਜਲੀ ਬੋਰਡ ਦੀ ਭਰਤੀ ਦੇ ਉੱਤੇ ਤਾਂ ਭਗਵੰਤ ਮਾਨ ਉਹਨਾਂ ਨੇ ਕਿਹਾ ਇਕਹੱਤਰ ਪਰਸੈਂਟ ਅਦਰ ਸਟੇਟ। ਪੰਜਾਬ ਦੇ ਅੰਦਰ ਵੈਟਰਨਰੀ ਡਾਕਟਰਾਂ ਦੀ ਭਰਤੀ ਹੋਈ ਆ ਪਿੱਛੇ, ਉਹਦੇ ਸਾਢੇ ਚਾਰ ਸੌ ਬੰਦਾ ਰੱਖਿਆ ਸੀ, ਸਾਢੇ ਚਾਰ ਸੌ ਦੇ ਵਿੱਚੋਂ ਇੱਕ ਸੌ ਚਾਲੀ ਬੰਦੇ ਵੈਟਰਨਰੀ ਡਾਕਟਰਾਂ ਦੇ ਵਿੱਚ ਦੂਜੇ ਸੂਬਿਆਂ ਦੇ ਆਏ ਆ। ਹੁਣ ਗਿਆਰਾਂ ਅਠਵੰਜਾ ਪ੍ਰੋਫੈਸਰਾਂ ਦੀ ਭਰਤੀ ਹੋਈ ਆ ਪੰਜਾਬ ਦੇ ਅੰਦਰ, ਉਹਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਦੂਜੇ ਸੂਬਿਆਂ ਦੇ ਲੋਕ ਆਏ ਆ। ਤੇ ਜਿਹੜੀ ਸਕੂਲਾਂ ਦੇ ਵਿੱਚ ਮਾਸਟਰਾਂ ਦੀ ਭਰਤੀ ਹੋ ਰਹੀ ਆ, ਉਹਦੇ ਵਿੱਚ ਤਾਂ ਵੱਡੀ ਗਿਣਤੀ ਦੇ ਉੱਤੇ ਜਿਹੜੇ ਹਰਿਆਣਾ, ਰਾਜਸਥਾਨ ਦੇ ਜਾਂ ਹਿਮਾਚਲ ਦੇ ਨਾਲ ਲੱਗਦੇ ਇਲਾਕੇ ਆ, ਉਹਨਾਂ ਦੇ ਲੋਕ ਭਰਤੀ ਹੋ ਰਹੇ ਆ। ਇਸ ਕਰਕੇ ਇਹਦੀ ਇੱਕ ਸਰਕਾਰ ਨੂੰ ਅੰਕੜਾ ਜਾਰੀ ਕਰਨਾ ਚਾਹੀਦਾ ਕਿ ਇੰਨੇ ਪਰਸੈਂਟ ਦੂਜੇ ਸੂਬਿਆਂ ਦੇ ਲੋਕ ਆ ਰਹੇ ਆ ਇੱਥੇ।
ਅੱਛਾ, ਇੱਕ ਇੱਕ ਗੱਲ ਇੱਥੇ ਇਹ ਵੀ ਹੈ, ਮਤਲਬ ਤੁਸੀਂ ਪੰਜਾਬੀ ਭਾਸ਼ਾ ਦੀ ਗੱਲ ਕੀਤੀ ਪੇਪਰਾਂ ਦੇ ਵਿੱਚ, ਸਰਕਾਰ ਨੂੰ ਲਾਗੂ ਕਰਨ 'ਚ ਦਿੱਕਤ ਕੀ ਆਉਂਦੀ ਹੈ ਫਿਰ? ਸਰਕਾਰ ਲਾਗੂ ਕਿਉਂ ਨਹੀਂ ਕਰਦੀ? ਨਾਲ ਹੀ ਜੇ ਇਹ ਬਿੱਲ ਦੇ ਵਿੱਚ ਨੱਬੇ ਪਰਸੈਂਟ ਸਰਕਾਰ ਨੂੰ ਕੀ ਦਿੱਕਤ ਹੈ? ਪੰਜਾਬ ਦੇ ਲੋਕਾਂ ਨੇ ਸਰਕਾਰ ਬਣਾਈ ਹੈ, ਪੰਜਾਬ ਦੀ ਸਰਕਾਰ ਹੈ, ਫਿਰ ਲਾਗੂ ਕਿਉਂ ਨਹੀਂ ਦੋਨੇ ਚੀਜ਼ਾਂ ਕਰ ਰਹੀ? ਪੰਜਾਬੀ ਵੀ ਕਿਉਂ ਨਹੀਂ ਪ੍ਰੋਪਰ ਲਾਗੂ ਕਰ ਰਹੀ ਤੇ ਜਿਹੜੇ ਨੌਕਰੀਆਂ ਦੇ ਵਿੱਚ ਨੱਬੇ ਪਰਸੈਂਟ ਕੋਟਾ ਇਹਨੂੰ ਵੀ ਕਿਉਂ ਨਹੀਂ ਕਾਨੂੰਨ ਬਣਾ ਰਹੀ? ਕੀ ਦਿੱਕਤ ਹੈ?
ਇਹਦੀ ਦਿੱਕਤ ਇਹ ਆ ਕਿਉਂਕਿ ਜਿਹੜੀਆਂ ਇਸ ਟਾਈਮ ਪੰਜਾਬ ਦੇ ਵਿੱਚ ਰਾਜ ਕਰ ਰਹੀਆਂ ਪਾਰਟੀਆਂ ਨੇ, ਚਾਹੇ ਆਪ ਆ ਜਾਂ ਪਹਿਲਾਂ ਕਾਂਗਰਸ ਸੀ, ਇਹ ਹੈਗੀਆਂ ਨੇ ਨੈਸ਼ਨਲ ਪਾਰਟੀਆਂ। ਇਹਨਾਂ ਦੀ ਸਮਝ ਇਹ ਆ ਕਿ ਭਾਰਤ ਇੱਕ ਕੌਮ ਆ, ਭਾਰਤ ਦੇ ਭਾਰਤ ਇੱਕੋ ਦੇਸ਼ ਆ। ਅਸੀਂ ਇਹ ਮੰਨਦੇ ਆ ਕਿ ਭਾਰਤ ਇੱਕ ਕੌਮ ਨਹੀਂ, ਭਾਰਤ ਬਹੁ ਕੌਮੀ ਦੇਸ਼ ਆ। ਇੱਥੇ ਬਹੁਤ ਕੌਮਾਂ ਦੇ ਲੋਕ ਰਹਿੰਦੇ ਆ, ਉਹਨਾਂ ਦੇ ਅਲੱਗ-ਅਲੱਗ ਮਸਲੇ ਆ। ਇਸ ਕਰਕੇ ਉਹਨਾਂ ਦੇ ਮਸਲਿਆਂ ਨੂੰ ਹੱਲ ਕਰਨ ਲਈ ਹਰੇਕ ਸਟੇਟ ਦੇ ਵਿੱਚ ਅਲੱਗ-ਅਲੱਗ ਪੈਟਰਨ ਬਣਾਉਣਾ ਪੈਣਾ। ਪਰ ਇਹ ਸਾਰੇ ਭਾਰਤ ਨੂੰ ਇੱਕੋ ਰਸਤੇ ਰੱਸੇ ਬੰਨ੍ਹਦੇ ਆ। ਇਹਨਾਂ ਨੂੰ ਲੱਗਦਾ ਕਿ ਜੇ ਪੰਜਾਬ 'ਚ ਕਾਨੂੰਨ ਬਣਾਵਾਂਗੇ ਤਾਂ ਸਾਨੂੰ ਹਰਿਆਣੇ 'ਚ ਵੋਟਾਂ ਨਹੀਂ ਮਿਲਣੀਆਂ, ਕਿਉਂਕਿ ਖੇਤਰੀ ਮੁੱਦਿਆਂ ਦੇ ਉੱਤੇ ਖੜ ਕੇ ਇਹ ਸੋਚ ਨਹੀਂ ਰਹੇ। ਇਹ ਆਪਣੇ ਸਿਰਫ ਸੱਤਾ ਦੇ ਲਾਲਚ ਦੇ ਵਿੱਚ ਖੜ ਕੇ ਜਿਹੜੇ ਨੈਸ਼ਨਲ ਲੈਵਲ ਦੀ ਸਿਆਸਤ ਕਰਨੀ ਚਾਹੁੰਦੇ ਆ। ਹੁਣ ਜੇ ਤੁਹਾਡੇ ਸਾਹਮਣੇ ਆ, ਪੰਜਾਬ ਯੂਨੀਵਰਸਿਟੀ ਦੇ ਵਿੱਚ ਬੀਜੇਪੀ ਦੀ ਸਰਕਾਰ ਸੈਨੇਟ ਦੀ ਇਲੈਕਸ਼ਨ ਨਹੀਂ ਹੋਣ ਦੇ ਰਹੀ, ਸੈਨੇਟ ਦੀ ਇਲੈਕਸ਼ਨ ਰੋਕਤੀ, ਸੈਨੇਟ ਨੂੰ ਭੰਗ ਕਰਨ ਲੱਗੇ ਹੋਏ ਆ। ਕੀ ਪੰਜਾਬ ਸਰਕਾਰ ਦਾ ਫਰਜ਼ ਨਹੀਂ ਬਣਦਾ ਇਸ ਮਾਮਲੇ ਉੱਤੇ ਕੋਈ ਸਿਆਸੀ ਲੜਾਈ ਲੜਨ ਦਾ? ਉਹ ਮੁਖੀ ਆ ਭਗਵੰਤ ਮਾਨ ਇੱਥੋਂ ਦਾ, ਉਹ ਨਹੀਂ ਬੋਲ ਰਿਹਾ ਕਿਉਂਕਿ ਇਹ ਪਾਰਟੀਆਂ ਖੇਤਰੀ ਮੁੱਦਿਆਂ ਦੇ ਉੱਤੇ ਸਿਆਸਤ ਕਰਨ ਤੋਂ ਭੱਜਦੀਆਂ ਨੇ। ਇਹ ਨਲਾਇਕ ਨੇ ਤੇ ਇਹਨਾਂ ਦੀ ਨੀਤ ਦੇ ਵਿੱਚ ਬਦਨੀਤੀ ਆ। ਹੁਣ ਤੁਸੀਂ ਦੇਖੋ, ਜਦੋਂ ਹਰਿਆਣਾ ਨੇ ਉੱਤਰੀ ਜ਼ੋਨਲ ਦੀ ਮੀਟਿੰਗ ਦੇ ਵਿੱਚ ਵੱਖਰੀ ਵਿਧਾਨ ਸਭਾ ਲਈ ਜ਼ਮੀਨ ਮੰਗੀ ਤਾਂ ਭਗਵੰਤ ਮਾਨ ਨੇ ਬਿਆਨ ਦਿੱਤਾ ਕਿ ਸਾਨੂੰ ਵੀ ਜ਼ਮੀਨ ਦਿਓ। ਇਹਦਾ ਉੱਥੇ ਬਿਆਨ ਇਹ ਬਣਦਾ ਸੀ ਕਿ ਅਸੀਂ ਜ਼ਮੀਨ ਨਹੀਂ ਦੇਣੀ, ਚੰਡੀਗੜ੍ਹ ਤਾਂ ਪੰਜਾਬ ਦਾ, ਤੂੰ ਸੈਂਟਰ ਤੋਂ ਜ਼ਮੀਨ ਕਿਉਂ ਮੰਗ ਰਿਹਾ? ਜਦ ਆਪਣਾ ਚੰਡੀਗੜ੍ਹ ਆ ਤੁਹਾਡਾ, ਤੁਸੀਂ ਤਾਂ ਇਸ ਪੈਂਟਰ ਪੈਂਤੜੇ ਤੇ ਆਓ ਕਿ ਅਸੀਂ ਜ਼ਮੀਨ ਨਹੀਂ ਦੇਣੀ, ਚੰਡੀਗੜ੍ਹ ਸਾਡਾ ਹੈਗਾ। ਇਸ ਕਰਕੇ ਇਹਨਾਂ ਨੂੰ ਖੇਤਰੀ ਮੁੱਦਿਆਂ ਦੀ ਬਰੀਕੀ ਦੇ ਵਿੱਚ ਸਮਝ ਨਹੀਂ ਹੈ। ਪਾਣੀ ਦੇ ਮਾਮਲੇ ਦੇ ਉੱਤੇ ਵੀ ਜਦੋਂ ਮੀਟਿੰਗ ਕੀਤੀ ਇਹਨਾਂ ਨੇ, ਉੱਥੇ ਜਾ ਕੇ ਕਹਿੰਦੇ ਵੀ ਟ੍ਰਿਬਿਊਨਲ ਬਣਾ ਦਿਓ ਜੀ। ਟ੍ਰਿਬਿਊਨਲ ਉੱਥੇ ਬਣ ਸਕਦਾ ਜੇ ਦੋਨੋਂ ਸੂਬੇ ਰਿਪੇਰੀਅਨ ਹੋਣ। ਹਰਿਆਣਾ ਔਰ ਰਾਜਸਥਾਨ ਪੰਜਾਬ ਦੇ ਰਿਪੇਰੀਅਨ ਸੂਬੇ ਨਹੀਂ ਹੈਗੇ ਨਾਲ ਜੁੜਵੇਂ, ਇਸ ਕਰਕੇ ਇੱਥੇ ਟ੍ਰਿਬਿਊਨਲ ਬਣ ਹੀ ਨਹੀਂ ਸਕਦਾ। ਇਹ ਗਲਤ ਡਿਮਾਂਡ ਕੀਤੀ। ਇਸ ਕਰਕੇ ਜਿਹੜੇ ਖੇਤਰੀ ਮੁੱਦਿਆਂ ਦੇ ਉੱਤੇ ਪੰਜਾਬ ਸਰਕਾਰ ਜਾਂ ਕਾਂਗਰਸ ਦਾ ਦੂਜੀਆਂ ਪਾਰਟੀਆਂ ਦਾ ਸਟੈਂਡ ਆ ਜਾਂ ਬੀਜੇਪੀ ਆ, ਉਹਨਾਂ ਦਾ ਗਲਤ ਆ। ਇਸ ਕਰਕੇ ਉਹ ਕਾਨੂੰਨ ਇਸ ਪਾਸੇ ਬਣਾਉਣ ਪਾਸੇ ਸੋਚ ਹੀ ਨਹੀਂ ਰਹੇ ਹੈਗੇ। ਤਾਂ ਕਰਕੇ ਸਾਨੂੰ ਇਹਦੇ ਉੱਤੇ ਸੰਘਰਸ਼ ਬਿਲਡ ਕਰਨਾ ਪੈ ਰਿਹਾ ਤਾਂ ਜੋ ਲੋਕਾਂ ਨੂੰ ਲਾਮਬੰਦ ਕਰਕੇ ਸਰਕਾਰ ਨੂੰ ਮਜਬੂਰ ਕਰੀਏ ਕਿ ਇਸ ਮੁੱਦੇ ਉੱਤੇ ਸੋਚਣ।
ਪੰਜਾਬੀ ਭਾਸ਼ਾ ਜੇਕਰ ਜਿਵੇਂ ਤੁਸੀਂ ਕਿਹਾ ਕਿ ਲੋਕ ਪੰਜਾਬੀ ਭਾਸ਼ਾ ਤੋਂ ਦੂਰ ਹੁੰਦੇ ਜਾ ਰਹੇ ਆ, ਨੌਜਵਾਨ ਜਿਹੜੇ ਸਾਡੇ ਸਟੂਡੈਂਟ ਆ ਉਹ ਵੀ ਕਨਵੈਂਟ ਸਕੂਲਾਂ 'ਚ ਪੜ੍ਹਦੇ ਆ, ਕਨਵੈਂਟ ਸਕੂਲਾਂ ਤੋਂ ਅੱਗੇ ਉਹਨਾਂ ਦੀ ਮਤਲਬ ਇਹ ਇਹ ਤੋਂ ਤੁਸੀਂ ਕਿਹਾ ਕਿ ਰੁਜ਼ਗਾਰ ਦਾ ਵਸੀਲਾ ਨਹੀਂ ਬਣਦੀ ਪੰਜਾਬੀ, ਤਾਂ ਕਰਕੇ ਪੰਜਾਬੀ ਤੋਂ ਦੂਰ ਹੁੰਦਾ। ਕਾਰਨ ਕੀ ਮੰਨਦੇ ਹੋ ਵੀ ਕਿਉਂ ਪੰਜਾਬੀ ਨਾਲ ਵਿਤਕਰਾ ਕਿਉਂ? ਹਰ ਹਰ ਪਾਰਟੀ ਪੰਜਾਬ ਦੀ ਲਾਡਲੀ ਪਾਰਟੀ ਬਣਦੀ ਹੈ, ਹਰ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦਾ ਲਾਡਲਾ ਪੁੱਤ ਬਣਦਾ, ਫਿਰ ਪੰਜਾਬੀ ਨਾਲ ਵਿਤਕਰਾ ਕਿਉਂ ਕਰਦੇ ਆਉਂਦੇ ਆ? ਪੰਜਾਬੀ ਤੋਂ ਪੰਜਾਬੀ ਨੂੰ ਅਨਪੜ੍ਹਾਂ ਦੀ ਭਾਸ਼ਾ ਵਾਂਗੂ ਕਿਉਂ ਬਿਹੇਵ ਕੀਤਾ ਜਾਂਦਾ? ਹਾਲਾਂਕਿ ਜੇ ਪੰਜਾਬੀ ਤੋਂ ਜਿਵੇਂ ਤੁਸੀਂ ਕਿਹਾ ਦੂਰ ਹੋਏ ਤਾਂ ਗੁਰੂ ਗ੍ਰੰਥ ਸਾਹਿਬ ਵੀ ਤਾਂ ਅਸੀਂ ਪੜ੍ਹਨ ਤੋਂ ਜਾਵਾਂਗੇ, ਸਾਡੇ ਜਿੰਨੇ ਇਤਿਹਾਸ ਹੈ ਸਾਡਾ ਉਹ ਸਾਰਾ ਪੰਜਾਬੀ ਦੇ ਵਿੱਚ ਹੈ। ਇਹਦਾ ਮਤਲਬ ਇਹਦੇ ਪਿੱਛੇ ਸਾਜ਼ਿਸ਼ ਕੀ ਮੰਨਦੇ ਹੋ, ਕਿਉਂ ਇਹ ਸਾਰੀਆਂ ਪਾਰਟੀਆਂ ਤੇ ਸਟੈਂਡ ਨਹੀਂ ਲੈਂਦੀਆਂ?
ਦੇਖੋ, ਬੀਜੇਪੀ ਦਾ ਨਾਰਾ ਹੈਗਾ ਹਿੰਦੀ ਹਿੰਦੂ ਹਿੰਦੁਸਤਾਨ। ਉਹ ਕਹਿੰਦੇ ਕਿ ਦੇਸ਼ ਦੇ ਵਿੱਚ ਇੱਕ ਭਾਸ਼ਾ, ਇੱਕ ਧਰਮ, ਇੱਕ ਬੋਲੀ, ਇੱਕ ਕਾਨੂੰਨ, ਇੱਕ ਚੋਣ। ਉਹ ਕਹਿੰਦੇ ਦੇਸ਼ ਸਾਰਾ ਇੱਕੋ ਜਿਹਾ ਹੋਣਾ ਚਾਹੀਦਾ। ਇਸ ਨੀਤੀ ਦੇ ਉੱਤੇ ਖੜ ਕੇ ਜਦੋਂ ਅਸੀਂ ਸੋਚਦੇ ਹਾਂ ਤਾਂ ਹਿੰਦੀ ਦਾ ਮਤਲਬ ਕੀ ਆ ਕਿ ਬਾਕੀ ਸੂਬਿਆਂ ਦੀਆਂ ਖੇਤਰੀ ਭਾਸ਼ਾਵਾਂ ਨੂੰ, ਮਾਤ ਭਾਸ਼ਾਵਾਂ ਨੂੰ ਖਤਮ ਕਰਕੇ ਉਹਨਾਂ ਉੱਪਰ ਹਿੰਦੀ ਥੋਪੀ ਜਾਣੀ ਆ। ਤਾਂ ਹੁਣ ਜੇ ਪੰਜਾਬੀ ਭਾਸ਼ਾ ਦੀ ਗੱਲ ਆ, ਅੱਜ ਦੁਨੀਆ ਪੱਧਰ ਦਾ ਸਰਵੇ ਇਹ ਸਾਬਤ ਕਰਦਾ ਕਿ ਜਿੱਥੇ ਜਿੱਥੇ ਜਿਹੜੇ ਜਿਹੜੇ ਦੇਸ਼ਾਂ ਨੇ ਆਪਣੀ ਸਿੱਖਿਆ ਦੇ ਮਾਧਿਅਮ ਨੂੰ ਮਾਤ ਭਾਸ਼ਾ ਦੇ ਵਿੱਚ ਵਿਦਿਆਰਥੀਆਂ ਨੂੰ ਪੜ੍ਹਾਇਆ, ਉਹ ਰਿਸਰਚ ਦੇ ਵਿੱਚ, ਸਿੱਖਿਆ ਦੇ ਵਿੱਚ ਬਾਕੀ ਸੂਬਿਆਂ ਨੂੰ ਪਛਾੜ ਕੇ ਅੱਗੇ ਲੰਘੇ ਆ। ਪਰ ਇਹ ਸਾਡੀਆਂ ਸਰਕਾਰਾਂ ਪੰਜਾਬੀ ਦੇ ਵਿੱਚ, ਕਿਉਂਕਿ ਇਹਨਾਂ ਦੇ ਜਾਨ ਨਹੀਂ ਹੈ ਗਿੱਟਿਆਂ ਦੇ ਵਿੱਚ ਸੈਂਟਰ ਦੇ ਖਿਲਾਫ ਇਹ ਗੱਲ ਖੜ ਕੇ ਕਹਿਣ ਦੀ ਕਿ ਅਸੀਂ ਤੁਹਾਡੀ ਇੱਕ ਭਾਸ਼ਾ ਦੀ ਨੀਤੀ ਨੂੰ ਨਹੀਂ ਮੰਨਾਂਗੇ। ਅੱਜ ਪੰਜਾਬ ਦੇ ਅੰਦਰ ਸਾਇੰਸ, ਜੇ ਬੱਚੇ ਦਾ ਇੰਟਰਸਟ ਆ ਸਾਇੰਸ ਦੇ ਵਿੱਚ, ਉਹ ਇਸ ਕਰਕੇ ਛੱਡ ਜਾਂਦਾ ਬਹੁਤਾ ਵੱਡਾ ਹਿੱਸਾ ਕਿਉਂਕਿ ਸਾਇੰਸ ਅੰਗਰੇਜ਼ੀ 'ਚ, ਉਹਨੂੰ ਲੱਗਦਾ ਕਿ ਮੈਨੂੰ ਅੰਗਰੇਜ਼ੀ ਨਹੀਂ ਆਉਂਦੀ, ਮੈਂ ਸਾਇੰਸ ਨਹੀਂ ਪੜ੍ਹ ਸਕ ਪੜ੍ਹ ਸਕਦਾ। ਪਰ ਜਿੰਨੀਆਂ ਸਾਇੰਸ ਦੇ ਵਿੱਚ ਰਿਸਰਚਾਂ ਹੋਈਆਂ ਨੇ, ਸਾਇੰਟਿਸਟਾਂ ਨੇ ਕੀਤੀਆਂ ਨੇ, ਉਹਨਾਂ ਨੇ ਇਹੀ ਗੱਲ ਸਿਖਾਈ ਆ ਵੀ ਸਾਇੰਸ ਦੇ ਨਾਲ ਜ਼ਰੂਰੀ ਨਹੀਂ ਵੀ ਅੰਗਰੇਜ਼ੀ ਤੁਹਾਨੂੰ ਆਉਣੀ ਚਾਹੀਦੀ ਆ, ਤੁਸੀਂ ਆਪਣੀ ਮਾਤ ਭਾਸ਼ਾ ਦੇ ਵਿੱਚ ਵੀ ਰਿਸਰਚਾਂ ਕਰ ਸਕਦੇ ਹੋ। ਪਰ ਇਹ ਸਰਕਾਰ ਜਿਹੜੀ ਹੈਗੀ ਆ ਉਸ ਪਾਸੇ ਸਿਰਫ ਐਲਾਨ ਕਰਦੀ ਆ। ਇਹਨਾਂ ਨੇ ਕੀ ਕਿਹਾ, ਪੰਜਾਬ ਦੇ ਵਿੱਚ ਰਾਜ ਭਾਸ਼ਾ ਐਕਟ ਲਾਗੂ ਕਰਤਾ ਜੀ, ਸਾਰਾ ਕੰਮ ਕਾਰ ਪੰਜਾਬੀ ਦੇ ਵਿੱਚ ਕਰਾਂਗੇ ਜੀ। ਅੱਜ ਆਪਾਂ ਕੋਰਟ ਦੇ ਵਿੱਚ ਚੱਲ ਜਾਓ, ਅੰਗਰੇਜ਼ੀ 'ਚ ਹੁੰਦਾ। ਜੇ ਉਹੀ ਕਾਨੂੰਨ ਕੇਸ ਚੱਲ ਰਿਹਾ ਪੰਜਾਬੀ 'ਚ ਹੋਵੇ ਤਾਂ ਮੇਰੇ ਤੁਹਾਡੇ ਵਰਗਾ ਬੰਦਾ ਪੜ੍ਹ ਲੂਗਾ ਕਿ ਯਾਰ ਮੈਂ ਕੇਸ ਹਾਰ ਰਿਹਾ ਕਿ ਜਿੱਤ ਰਿਹਾ, ਕਿੱਧਰ ਨੂੰ ਗੱਲ ਜਾ ਰਹੀ ਆ। ਸਾਨੂੰ ਅੰਗਰੇਜ਼ੀ ਕਰਕੇ ਇੱਕ ਵਕੀਲ ਦੇ ਕੋਲ ਸਾਰਾ ਕੇਸ ਪੜਾਉਣਾ ਪੈਂਦਾ। ਇਸ ਕਰਕੇ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਲੋਕ ਇਸ ਪੰਜਾਬੀ ਨੂੰ ਪੜ੍ਹ ਕੇ ਅੱਗੇ ਵਧਣ। ਜੇ ਅੱਜ ਪੰਜਾਬ ਦੇ ਵਿੱਚ ਲੋਕ ਪੰਜਾਬੀ ਪੜ੍ਹ ਕੇ ਚੰਗੇ ਰਿਸਰਚ ਵਾਲੇ ਪਾਸੇ ਜਾਣਗੇ, ਫਿਰ ਸਰਕਾਰਾਂ ਤੋਂ ਰੁਜ਼ਗਾਰ ਮੰਗਣਗੇ। ਸਰਕਾਰ ਨਹੀਂ ਚਾਹੁੰਦੀ ਕਿ ਇਹ ਹੋਵੇ। ਇਸ ਕਰਕੇ ਦੂਜੇ ਸੈਂਟਰ ਦੀ ਪੋਲਿਟਿਕਸ ਆ ਜਿਹੜੀ ਬੀਜੇਪੀ ਦੀ, ਉਹ ਖੇਤਰੀ ਭਾਸ਼ਾਵਾਂ ਨੂੰ ਡਿਵੈਲਪ ਨਹੀਂ ਹੋਣ ਦਿੰਦੀ। ਅੱਜ ਸੰਵਿਧਾਨ ਦੇ ਅੰਦਰ ਇਹਨਾਂ ਨੇ ਕਿਤੇ ਨਹੀਂ ਲਿਖਿਆ ਹੋਇਆ ਕਿ ਹਿੰਦੀ ਸਾਡੀ ਰਾਸ਼ਟਰ ਦੀ ਭਾਸ਼ਾ, ਪਰ ਧੱਕੇ ਨਾਲ ਸਾਨੂੰ ਅੱਜ ਸਕੂਲਾਂ ਦੇ ਵਿੱਚ ਪੜ੍ਹਾਇਆ ਜਾਂਦਾ ਕਿ ਹਿੰਦੀ ਸਾਡੀ ਰਾਸ਼ਟਰੀ ਭਾਸ਼ਾ ਕੀ। ਇਸ ਕਰਕੇ ਖੇਤਰੀ ਭਾਸ਼ਾਵਾਂ ਦੇ ਅੰਦੋਲਨ ਉੱਠਣੇ ਆ।
ਤਾਮਿਲਨਾਡੂ ਦੇ ਵਿੱਚ ਇਸ ਟਾਈਮ ਪੂਰਾ ਤਾਮਿਲਨਾਡੂ ਬੀਜੇਪੀ ਦੇ ਖਿਲਾਫ ਇਸ ਗੱਲ ਤੇ ਖੜਾ ਕਿ ਅਸੀਂ ਹਿੰਦੀ ਨੂੰ ਨਹੀਂ ਥੋਪਣ ਦੇਣਾ, ਪਰ ਸਾਡੀ ਪੰਜਾਬ ਸਰਕਾਰ ਗੋਡੇ ਟੇਕੀ ਬੈਠੀ ਹੈ ਇਸ ਮਾਮਲੇ ਉੱਤੇ, ਨਹੀਂ ਉਸ ਮਾਮਲੇ ਦੇ ਉੱਤੇ ਖੜ ਰਹੇ ਹੈਗੇ।
ਹੂੰ ਹੂੰ ਹੂੰ
ਤਾਮਿਲਨਾਡੂ ਨੇ ਕਿਹਾ ਕਿ ਅਸੀਂ ਨਵੀਂ ਸਿੱਖਿਆ ਨੀਤੀ ਨਹੀਂ ਲਾਗੂ ਕਰਾਂਗੇ ਤਾਮਿਲਨਾਡੂ 'ਚ, ਪੰਜਾਬ ਸਰਕਾਰ ਨੇ ਸਭ ਤੋਂ ਪਹਿਲਾਂ ਲਾਗੂ ਕਰਤੀ।
ਹੂੰ
ਤਾਮਿਲਨਾਡੂ ਨੇ ਕਿਹਾ ਕਿ ਅਸੀਂ ਨੀਟ ਦਾ ਪੇਪਰ ਆ ਜਿਹੜਾ ਉਹ ਨਹੀਂ ਤੁਹਾਡਾ ਇੱਥੇ ਲਾਗੂ ਹੋਣ ਦੇਵਾਂਗੇ, ਜਿਹੜਾ ਤੁਸੀਂ ਪੂਰੇ ਸੈਂਟਰ ਦਾ ਇੱਕ ਕਰਤਾ, ਅਸੀਂ ਆਪਣਾ ਲਿਆਂਗੇ, ਤੇ ਪੰਜਾਬ ਵਾਲੇ ਨੇ ਲਾਗੂ ਕਰਤਾ। ਇਸ ਕਰਕੇ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਉਹ ਖੇਤਰੀ ਮੁੱਦਿਆਂ ਦੇ ਉੱਤੇ ਲੜਾਈ ਲੜੇ।
ਹੂੰ
ਅੱਗੇ ਅਕਾਲੀ ਦਲ ਲੜਦਾ ਹੁੰਦਾ ਸੀ, ਪਰ ਅਕਾਲੀ ਦਲ ਨੇ ਜਦੋਂ ਦਾ ਉੱਨੀ ਸੌ ਛਿਆਨਵੇਂ ਤੋਂ ਬੀਜੇਪੀ ਦੇ ਨਾਲ ਗੱਠਜੋੜ ਕੀਤਾ ਹੋਇਆ, ਇਹ ਸਾਰੀ ਲੜਾਈ ਛੱਡ ਗਿਆ ਉਹ ਖੇਤਰੀ ਮੁੱਦਿਆਂ ਦੀ ਸੈਂਟਰ ਦੇ ਖਿਲਾਫ ਲੜਨ ਦੀ, ਤੇ ਅਕਾਲੀ ਦਲ ਖਤਮ ਹੋ ਗਿਆ। ਬਾਕੀਆਂ ਨੇ ਵੀ ਖਤਮ ਹੋਣਾ ਜੇ ਤੁਸੀਂ ਖੇਤਰੀ ਮੁੱਦਿਆਂ ਦੀ ਲੜਾਈ ਛੱਡੋਗੇ।
ਬਹੁਤ ਬਹੁਤ ਧੰਨਵਾਦ ਬਾਈ ਜੀ।
ਸ਼ੁਕਰੀਆ ਜੀ, ਮਿਹਰਬਾਨੀ।
ਤਾਂ ਗੱਲਬਾਤ ਕੀਤੀ ਬਾਈ ਰਣਵੀਰ ਦੇ ਨਾਲ। ਮੁੱਦਾ ਇਹੀ ਹੈ ਕਿ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ ਦੀਆਂ ਨੌਕਰੀਆਂ ਦੇ ਵਿੱਚ ਨੱਬੇ ਪਰਸੈਂਟ ਰਾਖਵਾਂਕਰਨ ਮਿਲੇ ਤੇ ਨਾਲ ਹੀ ਪੰਜਾਬੀ ਭਾਸ਼ਾ ਦੇ ਵਿੱਚ ਪੇਪਰ ਹੋਣ ਤੇ ਬਹੁਤ ਵੱਡੇ ਨੰਬਰ ਜਿਹੜੇ ਆ ਉਹ ਪੰਜਾਬੀ ਭਾਸ਼ਾ ਦੇ ਰੱਖੇ ਜਾਣ, ਤਾਂ ਕਿ ਪੰਜਾਬ ਦੇ ਨੌਜਵਾਨ ਜਾਂ ਜੇਕਰ ਕੋਈ ਬਾਹਰੋਂ ਵੀ ਆਉਂਦਾ ਤਾਂ ਘੱਟੋ ਘੱਟ ਉਹ ਪੰਜਾਬੀ ਸਿੱਖੇ ਤੇ ਕੰਮ, ਕਿਉਂਕਿ ਕੱਲ੍ਹ ਨੂੰ ਉਹਨੇ ਲੋਕਾਂ 'ਚ ਵਿਚਰਨਾ ਪੰਜਾਬੀ 'ਚ, ਉਹਨੇ ਪੜ੍ਹਾਉਣਾ ਪੰਜਾਬੀ 'ਚ, ਉਹਨੇ ਕੰਮ ਪੰਜਾਬੀ 'ਚ ਕਰਨਾ। ਤਾਂ ਇਹ ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਵੇਗੀ, ਕਿਉਂਕਿ ਇਹ ਮੁੱਦੇ ਅਕਸਰ ਉੱਠਦੇ ਰਹਿੰਦੇ ਆ। ਇੱਕ ਮੇਰਾ ਸਵਾਲ ਰਹਿ ਗਿਆ ਬਾਈ ਜੀ, ਜੇ ਇਹਦੇ ਲਈ ਤੁਸੀਂ ਸੰਘਰਸ਼ ਕੀ ਕਰ ਰਹੇ ਹੋ ਅੱਗੇ, ਜਿਹੜਾ ਤੁਹਾਡਾ ਸੰਘਰਸ਼ ਕੀ ਹੈ ਚੀਜ਼ਾਂ ਦੋਨਾਂ ਨੂੰ ਲਾਗੂ ਕਰਵਾਉਣ ਲਈ?
ਦੇਖੋ, ਅਸੀਂ ਪਹਿਲਾਂ ਜਿਮਣੀ ਚੋਣਾਂ ਦੇ ਵਿੱਚ ਤਿੰਨ ਥਾਵਾਂ ਦੇ ਗਿੱਦੜਬਾਹਾ, ਬਰਨਾਲਾ ਤੇ ਚੱਬੇਵਾਲ ਅਸੀਂ ਐਕਸ਼ਨ ਕਰਕੇ ਆਏ ਹਾਂ।
ਹੂੰ ਹੂੰ
ਸਰਕਾਰ ਨਾਲ ਮੀਟਿੰਗਾਂ ਵੀ ਹੋਈਆਂ ਨੇ ਤੇ ਉਹਨਾਂ ਨੇ ਕਿਹਾ ਕਿ ਅਸੀਂ ਇਸ ਮਾਮਲੇ ਦੇ ਉੱਤੇ ਤੁਹਾਨੂੰ ਦੁਬਾਰਾ ਬੁਲਾਵਾਂਗੇ। ਹੁਣ ਅਸੀਂ ਇਸ ਮਾਮਲੇ ਉੱਤੇ ਚੰਡੀਗੜ੍ਹ ਆਉਣ ਵਾਲੇ ਸਮੇਂ ਵਿੱਚ ਸੀਐਮ ਦਾ ਘਰ ਘੇਰਾਂਗੇ ਤੇ ਉੱਥੇ ਤਿੱਖਾ ਐਕਸ਼ਨ ਜਿਹੜਾ ਪੰਜਾਬ ਦੇ ਵਿੱਚ ਕਰਾਂਗੇ। ਜਿੰਨਾ ਸਮਾਂ ਸਰਕਾਰ ਇਸ ਮਸਲੇ ਦੇ ਉੱਤੇ ਕਾਨੂੰਨ ਬਣਾਉਣ ਦੇ ਪਾਸੇ ਨਹੀਂ ਆਉਂਦੀ, ਅਸੀਂ ਇਕੱਲਾ ਫੇਸਬੁੱਕ ਤੇ ਗੱਲਾਂ ਨਹੀਂ, ਜ਼ਮੀਨ ਦੇ ਉੱਤੇ ਲੜਾਈ ਲੜਾਂਗੇ ਇਹਨਾਂ ਦੇ ਖਿਲਾਫ।
ਜੀ, ਧੰਨਵਾਦ।